ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੱਕ ਤੁਹਾਨੂੰ ਆਪਾਂ ਮੱਝ ਦਿਖਾਉਣੀ ਹੈਗੀ ਆ, ਚੰਗੀ ਮੱਝ ਆ। ਏਰੀਆ ਜਿਹੜਾ ਹੈਗਾ ਦੋਸਤੋ ਪਿੰਡ salempur, ਤਹਿਸੀਲ raisingnagar, ਜ਼ਿਲ੍ਹਾ ਸ਼੍ਰੀ ganganagar ਲੱਗਦਾ ਹੈ। ਸਟੇਟ ਦੋਸਤੋ rajasthan ਆ ਜਾਂਦੀ ਆ। ਓਨਰ ਬਾਈ ਲਵਪ੍ਰੀਤ ਸਿੰਘ ਜੀ ਆ। ਲਵਪ੍ਰੀਤ ਬਾਈ ਦੇ ਨੰਬਰ ਜਿਹੜੇ ਆ ਦੋਸਤੋ ਬਿਲਕੁਲ ਵੀਡੀਓ ਦੇ ਨੀਚੇ ਕਰ ਦਿੱਤੇ ਗਏ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਜੀ। ਜੇਕਰ ਦੋਸਤੋ ਇਸ ਮੱਝ ਦੀ ਗੱਲ ਕਰੀਏ ਤਾਂ ਦੂਜਾ ਸੂਆ ਸੂਈ ਆ, 6 ਦਿਨ ਹੋ ਗਏ ਦੋਸਤੋ ਇਸ ਨੂੰ ਸੂਈ ਨੂੰ। ਮਗਰ ਮੇਲ ਕਾਫ ਆ, ਮਗਰ ਜੋ ਬੱਚਾ ਦੋਸਤੋ ਉਹ ਕੱਟਾ ਹੈਗਾ। ਬਿਲਕੁਲ ਜਿਹੜਾ ਰੈਡੀ ਦੁੱਧ ਆ ਦੋਸਤੋ 13 ਕਿਲੋ ਜਿਹੜਾ ਗਰੰਟਡ ਦੁੱਧ ਆ ਬਿਲਕੁਲ ਰੈਡੀ ਹੋਵੇਗਾ ਇਸ ਮੱਝ ਦੇ ਥੱਲੇ। ਚੁਆਈ ਤੁਸੀਂ ਕਰ ਸਕਦੇ ਹੋ, ਤਸੱਲੀ ਹੈ ਤੁਹਾਡੀ ਆਪਣੀ ਆ ਦੋਸਤੋ। ਚੁਆਈ ਕਰਨ ਤੋਂ ਬਾਅਦ ਤੁਸੀਂ ਜਿਹੜਾ ਰੇਟ ਆਪਣੇ ਹਿਸਾਬ ਨਾਲ ਵੀ ਲਗਾ ਸਕਦੇ ਹੋ। ਬਾਕੀ ਮੁੱਲ ਜਿਹੜਾ ਹੈਗਾ ਦੋਸਤੋ ਫਾਈਨਲੀ ਜੋ ਮੁੱਲ ਹੈਗਾ 68,000 ਰੁਪਈਆ ਮੁੱਲ ਹੈਗਾ, 68,000 ਜਿਹੜਾ ਇਸਦਾ ਪ੍ਰਾਈਸ ਹੈਗਾ। ਬਿਲਕੁਲ ਪੰਜਾਂ ਸਟੇਟਾਂ ਦੇ ਵਿੱਚ ਦੋਸਤੋ ਫ੍ਰੀ ਡਿਲੀਵਰੀ ਹੈਗੀ ਆ। ਹਰਿਆਣਾ, ਯੂਪੀ, ਪੰਜਾਬ, ਦਿੱਲੀ, rajasthan ਦੇ ਵਿੱਚ ਫ੍ਰੀ ਜਿਹੜੀ ਪਹੁੰਚ ਹੈਗੀ ਦੋਸਤੋ, ਘਰ ਤੱਕ ਪਹੁੰਚ ਹੈ ਜਿਹੜੀ ਉਹ 68,000 ਰੁਪਈਏ ਦੇ ਵਿੱਚ ਕੀਤੀ ਜਾਵੇਗੀ। ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਹੈਗੀ ਆ ਮੱਝ ਦੀ। ਬਾਕੀ ਵੱਡੀ ਕੱਦ ਕਾਠੀ ਦੇ ਵਿੱਚ ਜਿਹੜੀ ਇਹ ਮੱਝ ਹੈਗੀ ਆ, ਸਿੰਗਾਂ ਦੀ ਬਣਤਰ ਸੋਹਣੀ ਆ। ਮਿਲਕਿੰਗ ਜਿਹੜੀ ਹੈਗੀ ਆ ਦੋਸਤੋ 15 ਪਲੱਸ ਬਾਈ ਹੋਰਾਂ ਕਿਹਾ ਸੀਗਾ, 15 ਪਲੱਸ ਜਿਹੜਾ ਦੁੱਧ ਇਸ ਨੇ ਕੱਢ ਦੇਣਾ ਹੈਗਾ, 15 ਕਿਲੋ ਤੋਂ ਉੱਪਰ ਚੱਲੇਗੀ। ਹੁਣ ਜਿਹੜਾ ਮੌਕੇ ਦਾ ਦੁੱਧ ਰੈਡੀ ਹੈਗਾ ਦੋਸਤੋ ਉਹ 13 ਕਿਲੋ ਬਿਲਕੁਲ ਰੈਡੀ ਹੈਗਾ। ਬਿਲਕੁਲ ਧੁੱਕੀ ਕੱਢ ਜਿਹੜੀ ਦੋਸਤੋ ਇਹ ਮੱਝ ਹੈਗੀ ਆ, ਦੁੱਧ ਵਾਲੇ ਪਾਸਿਓਂ ਧੁੱਕੀ ਕੱਢ ਦੂਗੀ। ਕਹਿਣ ਦਾ ਭਾਵ ਦੋਸਤੋ ਵੀ ਕਿਸੇ ਪਾਸਿਓਂ ਕੋਈ ਕਸਰ ਨਹੀਂ ਹੈਗੀ ਇਸ ਮੱਝ ਦੇ ਵਿੱਚ। ਬਿਲਕੁਲ ਮੁੱਠੀ ਵਾਲਾ ਥਣ, ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਹੈਗੀ ਆ। ਦੁੱਧ ਜਿਹੜਾ ਦੋਸਤੋ 15 ਪਲੱਸ ਚੱਲੇਗੀ। ਤੇ ਮੁੱਲ ਜਿਹੜਾ ਦੋਸਤੋ ਇੱਕ ਵਾਰੀ ਫਿਰ ਦੱਸਦੇ ਨੇ 68,000 ਰੁਪਈਆ ਜਿਹੜੀ ਘਰ ਤੱਕ ਪਹੁੰਚ ਹੈਗੀ ਆ, ਮਗਰ ਕੱਟਾ ਹੈਗਾ ਦੋਸਤੋ।